ਹਰ ਐਤਵਾਰ ਕਰੋ ਇੱਕ ਇਹ ਕੰਮ, ਖੁਸ਼ੀਆਂ ਘਰ ਚੱਲ ਕੇ ਆਉਣਗੀਆਂ। ਸੰਤਾਂ ਦੇ ਪੱਕੇ ਬਚਨ, ਇੱਕ ਸੌ ਇੱਕ ਪਰਸੈਂਟ ਭਰੋਸਾ, ਅਜਮਾ ਕੇ ਵੇਖ ਲਓ। The live Katha T V channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਅੱਜ ਇਹ ਬੇਨਤੀਆਂ ਜਿਹੜੀਆਂ ਨੇ ਆਪ ਜੀ ਨਾਲ ਸਾਂਝੀਆਂ ਕਰਨੀਆਂ ਨੇ। ਗੁਰਮੁਖੋ, ਇੱਕ ਚੀਜ਼ ਨੂੰ ਜ਼ਰਾ ਵਿਚਾਰ ਕੇ ਚੱਲਿਓ, ਇੱਕ ਚੀਜ਼ ਨੂੰ ਜ਼ਰਾ ਸਮਝ ਕੇ ਚੱਲਿਓ। ਜਿਹੜੀਆਂ ਬੇਨਤੀਆਂ ਅੱਜ ਆਪ ਜੀ ਨਾਲ ਸਾਂਝੀਆਂ ਕਰਨੀਆਂ ਨੇ ਗੁਰਮੁਖੋ, ਕਿਉਂਕਿ ਸੰਸਾਰ ਦੇ ਵਿੱਚ ਰਹਿੰਦਿਆਂ ਆਪਾਂ ਨੂੰ ਅਨੇਕਾਂ ਚੀਜ਼ਾਂ ਮਿਲਦੀਆਂ ਨੇ। ਹਰ ਐਤਵਾਰ ਆਪਾਂ ਇਹ ਕੰਮ ਕਰਨਾ, ਜਿਵੇਂ ਕਿ ਸਾਡੇ ਕੋਲੇ ਐਤਵਾਰ ਦਾ ਸਮਾਂ ਫ੍ਰੀ ਹੁੰਦਾ ਹੈ ਨਾ, ਹਰ ਐਤਵਾਰ ਅਸੀਂ ਕੀ ਕਰਦੇ ਹਾਂ, ਕੋਈ ਗੁਰੂ ਘਰ ਜਾਂਦਾ ਹੈ, ਕੋਈ ਜਾ ਕੇ ਮੱਥਾ ਟੇਕਦਾ ਹੈ, ਕੋਈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਦਾ ਹੈ, ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਵਿਚਾਰਦਾ ਹੈ, ਕੋਈ ਜਾ ਕੇ ਸਤਿਗੁਰੂ ਮਹਾਰਾਜ ਜੀ ਦੀ ਸੇਵਾ ਕਰਦਾ ਹੈ, ਗੁਰੂ ਕੇ ਦਰਬਾਰ ਵਿੱਚ ਜਾਂਦਾ ਹੈ। ਪਰ ਅਸੀਂ ਇੱਕ ਕੰਮ ਪੱਕਾ ਹੀ ਕਰਨਾ ਹੈ, ਪੱਕਾ ਹੀ ਕਰਨਾ ਹੈ, ਹਰ ਐਤਵਾਰ ਗੁਰੂ ਘਰ ਜਾਣਾ ਹੈ। ਤੇ ਇਹ ਨਹੀਂ ਕਹਿਣਾ ਹੈਗਾ, ਕਈ ਮੈਨੂੰ ਚਲੋ ਸੁਣਨ ਨੂੰ ਮਿਲਦਾ ਹੈ ਕਿ ਚਲੋ ਜੀ ਨਾਲੇ ਟਾਈਮ ਪਾਸ ਕਰ ਆਵਾਂਗੇ, ਨਾਲੇ ਗੁਰੂ ਘਰ ਜਾ ਆਉਂਦੇ ਹਾਂ ਤੇ ਨਾਲੇ ਵਧੀਆ ਆਪਣਾ ਸਮਾਂ ਪਾਸ ਹੋ ਜਾਏਗਾ। ਸਮੇਂ ਨੂੰ ਆਪਾਂ ਪਾਸ ਨਹੀਂ ਕਰਨਾ, ਸਮਾਂ ਤੇ ਬਲਕਿ ਆਪਾਂ ਨੂੰ ਪਾਸ ਕਰ ਰਿਹਾ ਹੈ। ਸਾਧ ਸੰਗਤ, ਸਮੇਂ ਨੂੰ ਆਪਾਂ ਪਾਸ ਨਹੀਂ ਕਰ ਸਕਦੇ, ਸਮਾਂ ਤੇ ਆਪਾਂ ਨੂੰ ਪਾਸ ਕਰ ਰਿਹਾ ਹੈ। ਸਗੋਂ ਆਪਾਂ ਤੇ ਸਮੇਂ ਨੂੰ ਸਫਲ ਕਰਨਾ ਆ, ਆਪਾਂ ਸਮੇਂ ਨੂੰ ਸਫਲ ਕਰਨਾ ਹੈ। ਅਸੀਂ ਹਰ ਐਤਵਾਰ, ਚਲੋ ਜਦੋਂ ਵੀ, ਮੈਂ ਐਤਵਾਰ ਇਕੱਲੇ ਦੀ ਗੱਲ ਕਿਉਂ ਕਰਾਂ, ਜਦੋਂ ਵੀ ਕਿਉਂਕਿ ਵੱਖੋ ਵੱਖਰੇ ਕੰਮ ਨੇ ਸਾਡੇ, ਵੱਖੋ ਵੱਖਰੀਆਂ ਸਾਡੀਆਂ ਘਰ ਦੀਆਂ ਜ਼ਿੰਮੇਵਾਰੀਆਂ, ਜਦੋਂ ਸਾਨੂੰ ਸਮਾਂ ਲੱਗਦਾ, ਜਿਹੜੇ ਵੀ ਦਿਨ ਸਮਾਂ ਲੱਗਦਾ, ਅਸੀਂ ਗੁਰਦੁਆਰਾ ਸਾਹਿਬ ਜਾਈਏ, ਉੱਥੇ ਜੇਕਰ ਸੇਵਾ ਚੱਲਦੀ ਹੈ ਕੋਈ ਤਾਂ ਸੇਵਾ ਦੇ ਵਿੱਚ ਜ਼ਰੂਰ ਅਸੀਂ ਆਪਣਾ ਯੋਗਦਾਨ ਪਾਈਏ। ਤੇ ਚਾਹੇ ਅਸੀਂ ਉੱਥੇ ਪਾਠ ਹੋ ਰਹੇ ਨੇ, ਸਿਮਰਨ ਹੋ ਰਹੇ ਨੇ, ਕੋਈ ਸਮਾਗਮ ਹੋ ਰਿਹਾ, ਉਹਦੇ ਵਿੱਚ ਜ਼ਰੂਰ ਅਸੀਂ ਸ਼ਿਰਕਤ ਕਰਿਆ ਕਰੀਏ, ਜ਼ਰੂਰ ਜਾਈਏ। ਆਪਣੇ ਆਪ ਨੂੰ ਇੰਨਾ ਕੁ ਜ਼ਿਆਦਾ ਕਾਬਲੀਅਤ ਬਣਾ ਲਈਏ ਵੀ ਜਦੋਂ ਵੀ ਕੋਈ ਸਮਾਗਮ ਹੋਵੇ ਤੇ ਉਸ ਸਮਾਗਮ ਦੇ ਵਿੱਚ ਆਪਾਂ ਜਾਣਾ ਹੀ ਜਾਣਾ, ਆਪਾਂ ਪਿੱਛੇ ਨਹੀਂ ਰਹਿਣੇ ਚਾਹੀਦੇ। ਆਪਾਂ ਮਗਰ ਕਿਉਂ ਰਹੀਏ? ਉਹ ਸਮਾਗਮ ਦੇ ਵਿੱਚ ਆਪਾਂ ਜਾਈਏ, ਵੱਧ ਚੜ੍ਹ ਕੇ ਆਪਾਂ ਸਮਾਗਮ ਦਾ ਲਾਹਾ ਲਈਏ, ਜਿੰਨਾ ਹੋ ਸਕਦਾ ਸਮਾਗਮ ਦੇ ਵਿੱਚ ਆਪਾਂ ਪਹੁੰਚੀਏ। ਸਮਾਗਮ ਦੇ ਵਿੱਚ ਆਪਾਂ ਪਹੁੰਚ ਕਰਕੇ ਆਪਾਂ ਸਮਾਗਮ ਦਾ ਹਿੱਸਾ ਬਣੀਏ। ਕੱਲ੍ਹ ਨੂੰ ਸਮਾਗਮ ਦੇ ਵਿੱਚ ਆਪਾਂ ਨੂੰ ਕੋਈ ਚੀਜ਼ ਹੁੰਦੀ ਹੈ ਤੇ ਆਪਾਂ ਨੂੰ ਸਿੱਖਣ ਨੂੰ ਜ਼ਰੂਰ ਮਿਲੇਗਾ ਹੀ ਮਿਲੇਗਾ। ਗੁਰੂ ਆਪਾਂ ਨੂੰ ਉੱਥੋਂ ਕੁਝ ਸਿੱਖਣ ਨੂੰ ਮਿਲੇਗਾ, ਕੁਝ ਵਿਚਾਰਨ ਨੂੰ ਮਿਲੇਗਾ। ਇਹ ਕਦੇ ਨਾ ਹੋਵੇ ਕਿ ਆਪਾਂ ਤਾਂ ਜੀ ਮੈਂ ਮੈਂ ਕਿਉਂ ਕਰਾਂ ਜੀ, ਮੈਂ ਕਿਉਂ ਕਰਾਂ, ਮੈਨੂੰ ਕੀ ਲੋੜ ਹੈ ਜੀ, ਇੰਝ ਨਾ ਹੋਵੇ, ਆਹ ਨਾ ਹੋਵੇ, ਆਹ ਚੀਜ਼ ਹੋਵੇ, ਐਵੇਂ ਨਾ ਹੋਵੇ। ਆਪਾਂ ਇਹ ਚੀਜ਼ ਕਦੇ ਨਾ ਸੋਚੀਏ, ਕਦੇ ਨਾ ਵਿਚਾਰੀਏ। ਗੁਰਮੁਖੋ, ਮੈਂ ਵਾਰ-ਵਾਰ ਬੇਨਤੀਆਂ ਕਰਦਾ ਰਹਿਣਾ ਹੁੰਦਾ ਕਿ ਸਾਨੂੰ ਇਹ ਚੀਜ਼ ਸੋਚਣ ਦੀ ਬਜਾਏ ਸਾਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ, ਅਸੀਂ ਇਸ ਚੀਜ਼ ਤੇ ਜ਼ਿਆਦਾ ਪਹਿਰਾ ਦਈਏ ਕਿ ਸਮਾਗਮ ਹੋਣਗੇ, ਅਸੀਂ ਗੁਰੂ ਘਰ ਜਾਵਾਂਗੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੜ੍ਹਾਂਗੇ, ਸਾਡੇ ਤੋਂ ਵੱਧ ਹੋਰ ਕੌਣ ਖੁਸ਼ ਨਸੀਬ ਹੋ ਸਕਦਾ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਸਾਡੇ ਤੇ ਕਿਰਪਾ ਕਰ ਦਿਓ, ਸਾਨੂੰ ਤਰਸ ਖਾ ਕੇ ਆਪ ਜੀ ਦਾ ਸੇਵਕ ਬਣਾ ਲਿਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਐਸੀ ਕਿਰਪਾ ਕਰਕੇ ਨਿਵਾਜ ਦਿਓ ਕਿ ਮੈਂ ਆਪ ਜੀ ਦਾ ਨਾਮ ਸਿਮਰਾਂ। ਆਖਾਂ ਜੀਵਾਂ ਵਿਸਰੈ ਮਰ ਜਾਓ, ਗੁਰੂ ਘਰ ਜਾਈਏ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹੀਏ ਗੁਰਸਿੱਖੋ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰੀਏ ਤੇ ਯਾਦ ਰੱਖਿਓ, ਗੁਰੂ ਤੋਂ ਬਿਨਾਂ ਸਾਡਾ ਕੋਈ ਹੋਰ ਭਲਾ ਨਹੀਂ ਕਰ ਸਕਦਾ, ਭਾਵੇਂ ਜਿੱਥੇ ਤੱਕ ਮਰਜ਼ੀ ਕਿਉਂ ਨਾ ਜੇ ਘੁੰਮ ਆਇਓ, ਜਿੱਥੇ ਤੱਕ ਮਰਜ਼ੀ ਕਿਉਂ ਨਾ ਜੇ ਜਾ ਆਇਓ, ਸਤਿਗੁਰੂ ਤੋਂ ਬਿਨਾਂ ਸਾਡਾ ਕੋਈ ਭਲਾ ਨਹੀਂ ਕਰ ਸਕਦਾ ਗੁਰਸਿੱਖੋ, ਕੋਈ ਵੀ ਨਹੀਂ, ਚਾਹੇ ਜਿੰਨਾ ਕੋਈ ਮਰਜ਼ੀ ਧਨਾਢ ਕਿਉਂ ਨਾ ਹੋਵੇ। ਸੋ ਆਪਾਂ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਭਾਈ ਜਦੋਂ ਸਮਾਂ ਮਿਲਦਾ ਗੁਰੂ ਘਰ ਜਾਇਆ ਕਰੀਏ। ਚਲੋ ਜੇ ਗੁਰੂ ਘਰ ਦੂਰ ਹੈ, ਕੋਈ ਪ੍ਰੋਬਲਮ ਹੈ, ਸਰੀਰ ਕਰਕੇ ਕੋਈ ਰੋਗ ਹੈ, ਨਹੀਂ ਜਾ ਸਕਦੇ, ਆਪਣੇ ਘਰ ਦੇ ਵਿੱਚ ਹੀ ਬੈਠ ਜਾਓ। ਕਹਿੰਦੇ ਘਰ ਦੇ ਵਿੱਚ ਜਿੰਨਾ ਪਾਠ ਕਰੋਗੇ, ਜਿੰਨਾ ਸਿਮਰਨ ਕਰੋਗੇ, ਉਹ ਤੁਹਾਡਾ ਸਤਿਗੁਰੂ ਸਫਲ ਕਰਦੇ ਜਾਣਗੇ। ਸੋ ਪਿਆਰਿਓ, ਇਹ ਅਜਮਾ ਕੇ ਵੇਖ ਲਿਓ, ਤੁਹਾਡੇ ਕਾਰਜ ਕਦੀ ਵੀ ਅਧੂਰੇ ਨਹੀਂ ਰਹਿਣਗੇ। ਜਿਹੜੇ ਕੰਮ ਨੂੰ ਤੁਸੀਂ ਹੱਥ ਪਾਓਗੇ, ਕੰਮ ਤੁਹਾਡਾ ਫਤਿਹ ਹੋਵੇਗਾ। ਸਤਿਗੁਰੂ ਮਹਾਰਾਜ ਆਪ ਵਿੱਚ ਸਹਾਈ ਹੋ ਜਾਣਗੇ। ਗੁਰਸਿੱਖੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਪ ਕਿਰਪਾ ਕਰ ਦੇਣਗੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਪੜ੍ਹਿਆ ਜੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਵਿਚਾਰਿਆ ਜੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹਨ ਵਾਲਿਓ ਗੁਰਸਿੱਖੋ, ਯਾਦ ਰੱਖਿਓ, ਸਤਿਗੁਰੂ ਮਹਾਰਾਜ ਜੀ ਦੀ ਖੁਸ਼ੀ ਦੇ ਤੁਸੀਂ ਹੋਰ ਜਿਹੜੇ ਆ ਬਿਲਕੁਲ ਹੱਕਦਾਰ ਬਣ ਜਾਓਗੇ। ਪਿਆਰਿਓ, ਆਪਾਂ ਕਦੇ ਵੀ ਗੁਰੂ ਤੋਂ ਦੂਰ ਨਾ ਹੋਈਏ, ਸਤਿਗੁਰੂ ਮਹਾਰਾਜ ਜੀ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਗੁਰੂ ਦੇ ਨੇੜੇ ਹੋਈਏ। ਸੋ ਸਤਿਗੁਰੂ ਦੀ ਕਿਰਪਾ ਰਹਿਮਤ ਦੇ ਨਾਲ ਆਪਾਂ ਜ਼ਰੂਰ ਜੁੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।